ਕੌਕੇ ਕਲਾਂ ਦੀ ਟੀਮ ਜਿਹੜੀ ਸੜਕ ਵਾਲੀ ਸਾਈਡ ਹੈ ਤੇ ਦੂਸਰੇ ਪਾਸੇ ਮੇਰੇ ਵੀਰੋ ਟੀਮ ਜਿਹੜੀ ਉਹ ਹੈ ਧਨੌਲੇ ਦੀ। ਦੋਨੋਂ ਟੀਮਾਂ ਦੇ ਦਰਮਿਆਨ ਇਸ ਲਈ ਮੈਚ ਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ। ਆਹ ਖਿਡਾਰੀ ਕਹਿੰਦੇ ਸਿੱਧਵਾਂ ਬੇੜ ਦੇ ਇਲਾਕੇ ਦਾ ਮੇਰੇ ਵੀਰੋ, ਇਹ ਹੈ ਕਹਿੰਦੇ ਸ਼ੇਰਾ ਰਾਊ ਵਾਲੀ ਹੈ। ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਕਈ ਮੋਟਰਸਾਈਕਲ ਤੇ ਕਹਿੰਦੇ ਜੀਪ ਦਾ ਜੇਤੂ ਹੈ, ਪਰ ਇਸ ਲਈ ਇਸ਼ਾਰਾ ਕੀ ਹੁੰਦਾ ਵੀ ਇਹ ਪੁਆਇੰਟ ਸ਼ੇਰੇ ਦਾ। ਅਮਨਿੰਦਰ ਕਿਸ਼ਨਪੁਰਾ, ਜੀਤੂ ਬਹੇੜ ਤੇ ਰਾਜੂ ਹੋਣਾ ਦਾ ਇਹਨਾਂ ਵੀਰਾਂ ਦਾ ਜਿਹੜਾ ਸਨਮਾਨ ਕੀਤਾ ਜਾਣਾ ਹੈ। ਵੱਡੇ ਵੱਡੇ ਕੱਪਾਂ ਦੇ ਨਾਲ ਕਹਿੰਦੇ ਅੱਜ ਸਨਮਾਨ ਇਹਨਾਂ ਕਬੱਡੀ ਦੇ ਸਟਾਰਾਂ ਦੇ ਕੀਤੇ ਜਾਣੇ ਆ। ਇਧਰ ਨੌਜਵਾਨ ਮੱਖਣ ਦਾ ਕਹਿੰਦੇ ਸਤੌਜ ਪਿੰਡ ਹੈ ਮੇਰੇ ਵੀਰੋ, ਜਿੱਥੋਂ ਦਾ ਭਗਵੰਤ ਮਾਨ ਹੈ ਕਹਿੰਦੇ ਜੋ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਹੈ। ਆਹ ਖਿਡਾਰੀ ਕਹਿੰਦੇ ਭਗਵੰਤ ਮਾਨ ਦਾ ਪੇਂਡੂ ਹੈ ਸਤੌਜ ਵਾਲਾ ਮੱਖਣ। ਲੈ ਵੀ ਪ੍ਰਿੰਸ, ਮੈਚ ਚੱਲ ਰਿਹਾ, ਜਦੋਂ ਹੀ ਮੈਚ ਸਮਾਪਤ ਹੋਊਗਾ ਆਪਾਂ ਉਦੋਂ ਇਹ ਸਨਮਾਨ ਕਰ ਦਿਆਂਗੇ। ਥੋੜਾ ਬਾਹਰਲੀ ਸਾਈਡ ਆ ਮੈਚ ਹੋ ਲੈਣ ਦਿਓ, ਕਿਉਂਕਿ ਮੈਚ ਚੱਲਦੇ ਮੈਚ ਦੇ ਵਿੱਚ ਫਿਰ ਏਦਾਂ ਸਵਾਦ ਨਹੀਂ ਆਉਂਦਾ। ਇਧਰ ਨੌਜਵਾਨ ਸਲੀਮ ਮੇਰੇ ਵੀਰੋ, ਆਹ ਮੈਚ ਦੀ ਸਮਾਪਤੀ ਤੋਂ ਬਾਅਦ ਇਹ ਮਾਨ ਸਨਮਾਨ ਜਿਹੜੇ ਕੀਤੇ ਜਾਣਗੇ। ਇਧਰ ਕਹਿੰਦੇ ਨਟ ਝੋਟ ਛਪਾਰ ਵਾਲਾ ਮੇਰੇ ਵੀਰੋ, ਬੜੀ ਜਾਨ ਹੈ ਆਹ ਨੌਜਵਾਨ ਦੇ ਸਰੀਰ ਦੇ ਵਿੱਚ ਨਟ ਝੋਟ। ਲੈ ਵੀ ਬਚ ਕੇ ਮੋੜ ਤੋਂ ਆਓ ਨੌਜਵਾਨ ਕਾਜੂ ਰਣੀਕੇ ਦਾ, ਪਰ ਪੁਆਇੰਟ ਕਹਿੰਦੇ ਨਟ ਝੋਟ ਛਪਾਰ ਵਾਲਾ, ਛਪਾਰ ਦਾ ਮੇਲਾ ਮਸ਼ਹੂਰ ਹੈ। ਤੇ ਇਧਰ ਨੌਜਵਾਨ ਪਲੀਜ਼ ਅੰਪਾਇਰਾਂ ਨੂੰ ਬੇਨਤੀ ਹੈ ਵੀ ਮੈਚ ਰੋਕ ਲਿਆ ਜਾਵੇ ਪਲੀਜ਼। ਇਧਰ ਸਨਮਾਨ ਕੀਤੇ ਜਾਣੇ ਹੈ। ਇਹਦਾ ਵਿਸ਼ੇਸ਼ ਤੌਰ ਤੇ ਜਿਹੜੇ ਮਾਨ ਸਨਮਾਨ ਹੋਣੇ ਹੈ, ਅਮਨਿੰਦਰ ਕਿਸ਼ਨਪੁਰਾ, ਅਮਨਿੰਦਰ ਕਿਸ਼ਨਪੁਰਾ, ਜੀਤਾ ਬਹੇੜ ਤੇ ਨਾਲ ਰਾਜੂ, ਇਹਨਾਂ ਵੀਰਾਂ ਦੇ ਸਨਮਾਨ ਹੋਣੇ ਹੈ। ਸ਼ਿਵਾਲਿਕ ਸਾਹਿਬ, ਭਗੀਰ ਸਿੰਘ ਜੀ ਗਿੱਲ ਚੇਅਰਮੈਨ ਸਾਹਿਬ, ਰਿੰਪੀ ਖਾਨਪੁਰੋਣੀ, ਸਮੁੱਚੀ ਪ੍ਰਬੰਧਕੀ ਕਮੇਟੀ, ਸਾਡੇ ਵੀਰ ਇਸ ਵੇਲੇ ਇਹਨਾਂ ਅਮਨਿੰਦਰ ਕਿਸ਼ਨਪੁਰੀ ਦਾ ਸਨਮਾਨ ਹੋ ਰਿਹਾ। ਇੱਕ ਤਾੜੀ ਮਾਰ ਦਿਓ ਮੇਰੇ ਵੀਰੋ, ਇਹ ਕਬੱਡੀ ਦਾ ਵੱਡਾ ਜਾਫੀ ਹੈ ਜਿਹੜਾ ਵਿਦੇਸ਼ਾਂ ਦੀ ਧਰਤੀ ਤੇ ਵੀ ਐਨ ਸਿਰੇ ਦੀ ਕਬੱਡੀ ਖੇਡਦਾ ਹੈ। ਇਸ ਜਾਫੀ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਹੈ ਇਸ ਲਈ ਹੋ ਰਿਹਾ ਹੈ। ਸ਼ਿਵਾਲਿਕ ਸਾਹਿਬ ਤੇ ਭਗੀਰ ਸਿੰਘ ਜੀ ਗਿੱਲ ਚੇਅਰਮੈਨ ਪੰਜਾਬ। ਅਗਲਾ ਸਨਮਾਨ ਜਿਹੜਾ ਹੈ ਜੀਤਾ ਬਹੇੜ ਉਹਨਾਂ ਵੀਰਾਂ ਦਾ ਕੀਤਾ ਜਾਣਾ ਹੈ। ਜੀਤੇ ਦਾ ਕਹਿੰਦੇ ਸਨਮਾਨ ਹੋਣਾ ਤੇ ਨਾਲ ਰਾਜੂ ਵੀਰ ਦਾ, ਰਾਜੂ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਹੋਵੇਗਾ। ਜੀਤੂ ਬਹੇੜ ਪੁਰਾਣਾ ਕਹਿੰਦੇ ਕਬੱਡੀ ਦਾ ਸਟਾਰ ਹੈ ਮੇਰੇ ਵੀਰੋ, ਜੀਤੂ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਹੋਣਾ ਹੈ। ਜੀਤੂ ਦਾ ਮਾਨ ਆਪਣੇ ਸਮੇਂ ਦਾ ਕਬੱਡੀ ਦਾ ਸਟਾਰ ਰਿਹਾ ਹੈ, ਉਹਦਾ ਵਿਸ਼ੇਸ਼ ਤੌਰ ਤੇ ਇਸ ਲਈ ਮਾਨ ਸਨਮਾਨ ਹੋ ਰਿਹਾ ਹੈ।
ਉਸ ਤੋਂ ਅਗਲਾ ਰਾਜੂ ਦਾ ਕਹਿੰਦੇ ਵਿਸ਼ੇਸ਼ ਜਿਹੜਾ ਮਾਨ ਸਨਮਾਨ ਇਸ ਲਈ ਹੋਣ ਜਾ ਰਿਹਾ ਹੈ। ਪ੍ਰਿੰਸ ਪਾਂਡੇ ਹੋਣੀ, ਸਮੁੱਚੀ ਟੀਮ ਇਸ ਲਈ ਸੰਜੂ ਸਾਡਾ ਵੀਰ ਪੁੱਜਿਆ ਹੋਇਆ ਨਾਰਵੇ ਤੋਂ, ਉਹਦਾ ਵੀ ਧੰਨਵਾਦ ਹੈ। ਕਾਕੇ ਉਹਨਾਂ ਦਾ, ਅਮਨਦੀਪ ਉਹਨਾਂ ਦਾ, ਮਿਲਨ ਗਿੱਲ ਉਹਨਾਂ ਦਾ, ਹੈਰੀ ਸੰਧੂ ਉਹਨਾਂ ਦਾ, ਅੰਤਰ ਉਹਨਾਂ ਦਾ, ਸਮੁੱਚੀ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਹੈ। ਜਦੋਂ ਬਹੁਤ ਬਹੁਤ ਧੰਨਵਾਦ। ਹੁਣ ਪਲੀਜ਼ ਗਰਾਊਂਡ ਕਲੀਅਰ। ਆ ਮੈਚ ਹੋ ਲੈਣ ਪ੍ਰਿੰਸ। ਛੋਟੇ ਅਮਨ ਦਾ ਕਹਿੰਦੇ ਸੋਨੂ ਖੰਗੂੜਾ ਤੇ ਜੋਧੇ ਇਟਲੀ ਵੱਲੋਂ ਇਸ ਲਈ ਛੋਟਾ ਅਮਨ, ਬੜੀ ਖੁਸ਼ੀ ਹੋਈ ਹੈ ਵੀ ਇਸ ਨੌਜਵਾਨ ਦਾ ਵੀ ਸਨਮਾਨ। ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਵੀ ਇਸ ਸਮੇਂ ਭਗੀਰਥ ਸਿੰਘ ਜੀ ਗਿੱਲ ਨਾਲ ਨੇ ਚੇਅਰਮੈਨ ਸਾਹਿਬ, ਵਰਿੰਦਰ ਦਾ ਵੀਰ ਹੈ। ਅੱਜ ਤਾੜੀ ਮਾਰ ਦਿਓ ਛੋਟੇ ਅਮਨ ਦੇ ਨਾਂ ਤੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਮੈਚ ਸ਼ੁਰੂ ਕਰਵਾ ਦਿਓ ਜੀ। ਰਿੰਪੀ ਖਾਨਪੁਰ ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਮੈਚ ਜਲਦੀ ਨਾਲ ਸ਼ੁਰੂ ਕਰਵਾਓ ਜੀ, ਜਲਦੀ ਨਾਲ। ਵੀਰ ਜੀ ਹੁਣ ਤੁਹਾਨੂੰ ਪਤਾ ਹੈ ਪ੍ਰਬੰਧਕ ਹੈ। ਤਾਂ ਇਸ ਲਈ ਕਹਿੰਦੇ ਨੌਜਵਾਨ ਧਨੌਲੇ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਕ ਕੰਨੀ ਤੇ ਕਹਿੰਦੇ ਮਨਜਿੰਦਰ ਸਿੰਘ ਨਿੱਕਾ ਹੈ, ਦੂਸਰੀ ਕੰਨੀ ਤੇ ਕਹਿੰਦੇ ਅਮਨਾ ਕੌਂਕਿਆਂ ਵਾਲਾ ਸਲੀਮ ਤੇ ਨੌਜਵਾਨ ਭਿੰਦਾ ਮੇਰੇ ਵੀਰੋ। ਅਗਲੀਆਂ ਟਾਈਆਂ ਵੀ ਮਨ ਉਹਨਾਂ ਨੂੰ ਬੇਨਤੀ ਹੈ ਵੀ ਰੈਡੀ ਕਰ ਲਓ, ਇੱਕ ਮੈਚ ਇਸ ਮੈਚ ਤੋਂ ਬਾਅਦ ਬਾਕੀ ਹੈ। ਆ ਜਾਫੀ ਕਹਿੰਦੇ ਕੋਠਾਲੇ ਦੇ ਕੱਪ ਦਾ ਟਰੈਕਟਰ ਦਾ ਜੇਤੂ ਹੈ ਮੇਰੇ ਵੀਰੋ, ਪਰ ਪੁਆਇੰਟ ਧਨੌਲੇ ਵਾਲੇ ਨੇ। ਕਾਲਾ ਵੀ ਮਹਾਨ ਕਬੱਡੀ ਦਾ ਧਾਵੀ ਪੁੱਜਾ ਧਨੌਲੇ ਵਾਲਾ। ਲਓ ਇਧਰ ਕਹਿੰਦੇ ਸ਼ੇਰਾ ਰਾਊ ਵਾਲੀ ਹੈ ਮੇਰੇ ਵੀਰੋ, ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਰਾਊ ਵਾਲ ਪਿੰਡ ਦਾ ਸ਼ੇਰਾ ਵਧਿਆ ਹੋਇਆ। ਉਧਰ ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਕਾਜੂ ਰਣੀਕੇ ਵਾਲਾ, ਉਹ ਵੀ ਮੰਨਿਆ ਪਰਮੰਨਿਆ ਜਾਫੀ ਹੈ। ਕਹਿੰਦੇ ਰਣੀਕੇ ਦਾ ਕਾਜੂ ਫੜਿਆ, ਗੁੱਟ ਭੱਜ ਗਈ ਕਹਿੰਦੀ ਸ਼ੇਰਾ ਰਾਊ ਵਾਲ ਪਿੰਡ ਦਾ। ਕਹਿੰਦੇ ਜਿਹੜੇ ਸ਼ੇਰੇ ਦੀ ਖੇਡ ਨੂੰ ਪਿਆਰ ਕਰਦੇ ਤਾੜੀ ਮਾਰਨਗੇ। ਸ਼ੇਰਾ ਵੀ ਕਹਿੰਦੇ ਸਟਾਰ ਹੈ ਕਬੱਡੀ ਦਾ। ਆ ਹੈ ਮੱਖਣ ਸਤੌਜ ਵਾਲਾ ਮੇਰੇ ਵੀਰੋ, ਇਸ ਲਈ ਸਤੌਜ ਦਾ ਮੱਖਣ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ। ਇੱਕ ਕੰਨੀ ਤੇ ਕਹਿੰਦੇ ਮਨਜਿੰਦਰ ਸਿੰਘ ਹੈ, ਦੂਸਰੀ ਕੰਨੀ ਤੇ ਕਹਿੰਦੇ ਅਮਨਾ ਕੌਂਕਿਆਂ ਵਾਲਾ, ਵਿਚਕਾਰ ਸਲੀਮ। ਹਰਮੀਤ ਸਿੰਘ ਜੀ ਝਾਂਡਿਆਂ ਵਾਲੇ ਕਹਿੰਦੇ ਸ਼ੇਰੇ ਦਾ ਹਰ ਇੱਕ ਪੁਆਇੰਟ ਸੌ ਰੁਪਏ ਦਾ ਹੋਵੇਗਾ। ਇਧਰ ਮਨਜਿੰਦਰ ਸਿੰਘ ਨਿੱਕਾ ਮੇਰੇ ਵੀਰੋ, ਇਹ ਮਨਜਿੰਦਰ ਸਿੰਘ ਹਰਮੀਤ ਸਿੰਘ ਉਹਨਾਂ ਵੱਲੋਂ ਪੰਜ ਸੌ ਦਿੱਤਾ ਜਾਵੇਗਾ ਮੇਰੇ ਵੀਰੋ। ਸ਼ੇਰੇ ਦੀ ਹਰ ਇੱਕ ਕਬੱਡੀ ਤੇ ਸੌ ਰੁਪਿਆ ਸੰਜੂ ਨਾਰਵੇ ਤੇ ਕਹਿੰਦੇ ਦੀਸ਼ਾ ਡੈਨਮਾਰਕ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਪ੍ਰਿੰਸ ਪਾਂਡੇ ਉਹਨਾਂ ਦਾ, ਸਮੁੱਚੀ ਪ੍ਰਬੰਧਕੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਨੱਟ ਝੋਟ ਛਪਾਰ ਦਾ ਤੇ ਕਾਜੂ ਰਣੀਕੇ ਦਾ ਤੇ ਪੁਆਇੰਟ ਨੌਜਵਾਨ ਧਾਵੀ ਦਾ। ਤਰਸੇਮ ਜੱਸੜ ਉੱਘਾ ਲੋਕ ਗਾਇਕ ਸਾਡਾ ਵੀਰ ਤੇ ਨਾਲ ਉਹਨਾਂ ਦੇ ਜਗਦੀਸ਼ ਸਿੰਘ, ਉਹ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅਸੀਂ ਉਹਨਾਂ ਦਾ ਵੀ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਧਰ ਕਹਿੰਦੇ ਧਨੌਲੇ ਵਾਲੇ ਦੀ ਕਬੱਡੀ ਮੇਰੇ ਵੀਰੋ ਪੈ ਰਹੀ ਹੈ। ਹੁਣ ਵੇਖਣਾ ਵੀ ਅਮਨਾ ਕੌਂਕਿਆਂ ਦਾ ਆ ਸਲੀਮ ਲਾ, ਵੇਖਣਾ ਵੀ ਇਸ ਵੇਲੇ ਕਹਿੰਦੇ ਨੌਜਵਾਨ ਧਨੌਲੇ ਵਾਲਾ ਤੇ ਸਲੀਮ ਕੌਂਕਿਆਂ ਵਾਲਾ ਕਿ ਸਾਡਾ ਜ਼ਿਲ੍ਹਾ ਲੁਧਿਆਣਾ ਕੌਂਕਿਆਂ ਟਿਕਾਣਾ, ਕੌਂਕਿਆਂ ਦੀ ਟੀਮ ਵੀ ਕਹਿੰਦੇ ਮੰਨੀ ਪਰਮੰਨੀ। ਸੰਦੀਪ ਪੁੱਜਾ ਹੋਇਆ, ਵੱਜਦਾ ਹੋਇਆ ਪੰਪ ਸਮਾਂ ਪੁਆਇੰਟ ਪੁਆਇੰਟ ਇਸ ਲਈ ਰੇਡਰ ਦਾ ਹੈ। ਐਨ ਉੱਨੀ ਤੇ ਇੱਕੀ ਵਾਲਾ ਫਰਕ ਹੈ। ਸਮੇਂ ਦੀ ਗੱਲ ਹੈ ਕਿ ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਇਹ ਹੈ ਸ਼ੇਰਾ ਰਾਊ ਵਾਲੀ ਹੈ। ਸਿੱਖੀ ਸਰੂਪ ਦੇ ਵਿੱਚ ਮੇਰੇ ਵੀਰੋ ਇਸ ਲਈ ਕਬੱਡੀ ਪਾ ਰਿਹਾ ਕਿ ਫੁੱਲਾਂ ਉੱਤੇ ਹਰ ਕੋਈ ਸੌ ਲੈਂਦਾ, ਕੰਡਿਆਂ ਤੇ ਸੌਣਾ ਔਖਾ ਏ। ਦਸ਼ਮੇਸ਼ ਪਿਤਾ ਨੇ ਪੁੱਤ ਚਾਰ ਵਾਰੇ, ਪੁੱਤ ਇੱਕ ਮਰਵਾਉਣਾ ਔਖਾ ਏ। ਮੇਰੇ ਵੀਰੋ, ਬਾਜਾਂ ਵਾਲੇ ਦੀ ਬਖਸ਼ੀ ਹੋਈ ਸਿੱਖੀ ਹੈ, ਕਲਗੀਆਂ ਵਾਲੇ ਦੀ। ਆਹ ਦਿਨਾਂ ਦੇ ਵਿੱਚ ਕਹਿੰਦੇ ਮੇਰੇ ਵੀਰੋ
ਹੈ ਵੀਰ ਸਿੰਘ ਚੇਅਰਮੈਨ ਹੈ।
ਹਰਮੀਤ ਝਾਂਡੇ ਵੱਲੋਂ ਕਹਿੰਦੇ ਸ਼ੇਰਾ ਜਿੰਨੇ ਵੀ ਪੁਆਇੰਟ ਪ੍ਰਾਪਤ ਕਰੇਗਾ, ਪੰਜ ਪੰਜ ਸੌ ਦੇ ਮਾਨ ਸਨਮਾਨ ਹਰਮੀਤ ਝਾਂਡੇ ਵੱਲੋਂ ਸਾਡੇ ਵੀਰ ਵੱਲੋਂ ਦਿੱਤੇ ਜਾ ਰਹੇ ਆ। ਮੈਚ ਤੋਂ ਬਾਅਦ ਪ੍ਰਿੰਸ ਜੀ ਇਹ ਪੈਸੇ ਸਾਡੇ ਵੀਰ ਇਕੱਠੇ ਹੀ ਦੇ ਦੇਣਗੇ। ਇਧਰ ਮੱਖਣ ਦੀ ਕਬੱਡੀ ਪੈ ਰਹੀ ਹੈ ਸਤੌਜ ਵਾਲੇ ਦੀ ਮਨਜਿੰਦਰ ਸਿੰਘ ਨਿੱਕਾ। ਇਹ ਹੈ ਸੇਖੋਂ ਪਰਿਵਾਰ ਦਾ ਗੱਭਰੂ ਜੀ ਨੇ ਆਪਣੇ ਢਿੱਡ ਤੇ ਸੇਖੋਂ ਲਿਖਵਾਇਆ ਤੇ ਬਾਂਹ ਤੇ ਆਪਣੇ ਉਸਤਾਦ ਜੱਗੇ ਦਾ ਨਾਂ ਲਿਖਵਾਇਆ। ਤੇ ਆਹ ਖਿਡਾਰੀ ਨੱਟ ਝੋੜ ਛਪਾਰ ਵਾਲਾ ਮੇਰੇ ਵੀਰੋ, ਇਹ ਵੀ ਕਹਿੰਦੇ ਸਰਾਭੇ ਦੇ ਕੱਪ ਦਾ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਯਾਦ ਦੇ ਵਿੱਚ ਜੋ ਵੱਡਾ ਕੱਪ ਹੁੰਦਾ, ਉਹਦਾ ਮੋਟਰਸਾਈਕਲ ਦਾ ਜੇਤੂ ਹੈ ਤੇ ਸਾਹਮਣੇ ਧਨੌਲੇ ਵਾਲਾ ਮੇਰੇ ਵੀਰੋ। ਪੁਆਇੰਟ ਨੱਟ ਝੋਟ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। New Rajguru Nagar ਦਾ ਕਹਿੰਦੇ ਮੇਲਾ ਚੱਲ ਰਿਹਾ ਲੁਧਿਆਣੇ ਦੇ ਵਿੱਚ ਤੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਕਹਿੰਦੇ ਅੱਜ ਦੇ ਇਸ ਪਹਿਲੇ ਮੇਲੇ ਤੇ ਪੁੱਜੇ ਹੋਏ ਆ। ਫਸਟ ਪ੍ਰਾਈਜ਼ ਜਿਹੜਾ ਇੱਕ ਲੱਖ ਰੁਪਏ ਦਾ ਮੇਰੇ ਵੀਰੋ ਦਿੱਤਾ ਜਾ ਰਿਹਾ ਹੈ। ਸੈਕਿੰਡ ਪ੍ਰਾਈਜ਼ ਪਝੱਤਰ ਹਜ਼ਾਰ ਤੇ ਬੈਸਟ ਰੇਡਰ ਤੇ ਜਾਫੀ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਕਹਿੰਦੇ ਮਾਨ ਸਨਮਾਨ ਮੇਰੇ ਵੀਰੋ ਦਿੱਤੇ ਜਾ ਰਹੇ ਆ। ਅੱਜ ਦੇ ਕੱਪ ਦਾ ਕੌਣ ਬੈਸਟ ਬਣਦਾ, ਇਹ ਵੀ ਗੱਲ ਸਮੇਂ ਦੀ ਹੋਵੇਗੀ। ਲਓ ਦੁੱਧੀਆ ਰੰਗੀ ਰੋਸ਼ਨੀ, ਮਠਾੜੂ ਦੀਆਂ ਜਗਦੀਆਂ ਹੋਈਆਂ ਲਾਈਟਾਂ ਤੇ kabaddi ਤਿੰਨ ਸੌ ਪੈਂਹਠ ਡਾਟ ਕਾਮ ਪੂਰੀ ਦੁਨੀਆ ਦੇ ਵਿੱਚ ਲਾਈਵ ਕਰਦੀ ਹੋਈ ਮਨਜਿੰਦਰ ਸਿੰਘ ਨਿੱਕਾ। ਇਹ ਹੈ ਨੌਜਵਾਨ ਕੈਨੇਡਾ ਦੀ ਧਰਤੀ ਤੇ ਵੀ ਖੇਡਿਆ, ਸਰਾਭੇ ਦੇ ਕੱਪ ਤੇ ਮੋਟਰਸਾਈਕਲ ਜਿੱਤਿਆ ਕਿ ਢਿੱਡ ਤੇ ਸੇਖੋਂ ਤੇ ਕਹਿੰਦੇ ਬਾਂਹ ਤੇ ਜੱਗਾ ਲਗਵਾ ਲਿਆ। ਨਿੱਕੇ ਨੇ ਵੀ ਰੇਡਰ ਹਰ ਸਿਰੇ ਦਾ ਇਹ ਢਾਲਿਆ।
ਇਹ ਹੈ ਨੌਜਵਾਨ ਬੀਤ ਬਲਜੀਤ ਦਾ ਪੇਂਡੂ ਕਿ ਰੱਬ ਆਪੇ ਹੀ ਤਖਤ ਬਿਠਾ ਦਿੰਦਾ, ਬੰਦਾ ਹੋਵੇ ਨਾ ਬੇਨੀਤ ਕੁੜੇ, ਮੈਂ ਤਾਜ ਬਣਾਤਾ ਤੇਰੇ ਲਈ, ਵੇਚ ਦਿੱਤੇ ਸਭ ਗੀਤ ਕੁੜੇ। ਕੌਂਕਿਆਂ ਵਾਲੇ ਬੀਤ ਦੇ ਗਾਣੇ ਵੀ ਮਸ਼ਹੂਰ ਨੇ। ਉਧਰ ਤਰਸੇਮ ਵੀ ਪੁੱਜਿਆ ਹੋਇਆ, ਉਹਦੀ ਵੀ ਗੱਲ ਕਰਾਂਗੇ। ਤੇ ਕਾਜੂ ਰਣੀਕੇ ਵਾਲਾ ਜ਼ਿਲ੍ਹੇ ਸੰਗਰੂਰ ਦਾ, ਲਓ ਕਹਿੰਦੇ ਇਸ ਵੇਲੇ ਜਫਾ ਲੱਗ ਗਿਆ ਮੇਰੇ ਵੀਰੋ। ਇਹ ਹੈ ਰਣੀਕੇ ਵਾਲਾ ਕਾਜੂ। ਜੇ ਤਾਂ ਅੱਜ ਦਾ ਲੁਧਿਆਣੇ ਦਾ ਟੂਰਨਾਮੈਂਟ ਵਧੀਆ ਲੱਗਦਾ, ਪ੍ਰਬੰਧਕਾਂ ਦੇ ਨਾਂ ਤੇ ਤਾੜੀ ਜ਼ੋਰਦਾਰ ਮਾਰ ਦਿਓ, ਕਿਉਂਕਿ ਨਵੇਂ ਮੁੰਡੇ ਐ, ਪਹਿਲੀ ਵਾਰ ਉਪਰਾਲਾ ਕੀਤਾ ਇਹਨਾਂ ਨੌਜਵਾਨਾਂ ਨੇ ਔਰ ਮੁਬਾਰਕਬਾਦ ਪੇਸ਼ ਕਰਦੇ ਅਸੀਂ ਸਾਰੇ ਗੱਭਰੂਆਂ ਦੇ ਲਈ। ਸੱਚੇ ਪਾਤਸ਼ਾਹ ਅਗਲੇ ਸਾਲ ਵੀ ਕਿਰਪਾ ਕਰੇਗਾ ਤੇ ਫਿਰ ਹੋਰ ਰੌਣਕਾਂ ਲੱਗ ਰਹੀਆਂ ਮੱਖਣ ਸਤਾਉਜ ਦੀ ਧਰਤੀ ਦਾ। ਇਹ ਹੈ ਕਬੱਡੀ ਕੈਨੇਡਾ ਦੀ ਧਰਤੀ ਦੇ ਵੀ ਖੇਡਿਆ ਮੇਰੇ ਵੀਰੋ। ਵੇਖਦਾ ਵੀ ਚਾਰ ਜਾਫੀਆਂ ਵਿੱਚੋਂ ਹੁਣ ਅਮਨਾ ਕੌਂਕਿਆਂ ਵਾਲਾ ਵੀ ਤਿਆਰ ਹੈ। ਆ ਸਲੀਮ ਕੌਂਕਿਆਂ ਦੀ ਧਰਤੀ ਦਾ ਤੇ ਮੱਖਣ ਤੇ ਸਲੀਮ ਦੇ ਦਰਮਿਆਨ ਮੁਕਾਬਲਾ, ਪੁਆਇੰਟ ਮੱਖਣ ਦਾ। ਤਰਸੇਮ ਜੱਸੜ ਵੀ ਸਾਡਾ ਵੀਰ ਕੁਝ ਹੀ ਸਮੇਂ ਦੇ ਦਰਮਿਆਨ ਇੱਥੇ ਪੁੱਜ ਹੀ ਚੁੱਕਿਆ, ਨੇੜੇ ਹੀ ਨੇ, ਉਹ ਵੀ ਪੁੱਜ ਜਾਣਗੇ। ਨਟ ਝੋੜ, ਬੱਲੇ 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 ਬੱਲੇ, ਉਹ ਸਵਾਦ ਆ ਗਿਆ ਮੇਰੇ ਵੀਰੋ। ਉਹ ਜਿਹਦਾ ਮੈਚ ਦਾ ਸਵਾਦ ਆ, ਇੱਕ ਲਲਕਾਰਾ ਮਾਰ ਦਿਓ। ਇਹ ਕਹਿੰਦੇ ਪੰਜ ਸੌ ਉਧਰ ਦੀਸ਼ਾ ਡੈਨਮਾਰਕ ਤੇ ਸੰਜੂ ਨਾਰਵੇ ਵੱਲੋਂ ਕਹਿੰਦੇ ਇਹ ਆ ਰਣੀਕੇ ਵਾਲਾ। ਰਿੰਪੀ ਖਾਨਪੁਰ, ਡਿੰਪੀ ਆ ਰੂਬੀ ਹੋਣੀ ਖਾਨਪੁਰ ਤੋਂ, ਜਤਿੰਦਰ ਹੋਣੀ, ਹਨੀ ਸ਼ੋਰੀ ਉਹਨਾਂ ਦਾ ਧੰਨਵਾਦ ਹੈ ਸਾਰੇ ਭਰਾਵਾਂ ਦਾ ਕਿ ਸਾਨੂੰ ਫਕਰ ਦੋਸਤਾਂ ਤੇ ਹੋਣ ਯਾਰੀ ਸਾਡੀ ਦੇ ਚਰਚੇ ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਕੇ ਰਾਜੇ ਖੇਲੇ ਸੌ ਰੱਬ ਦੀ। ਤਾਂ ਸਾਰੇ ਭਰਾਵਾਂ ਦਾ ਧੰਨਵਾਦ ਹੈ, ਰਿੰਪੀ ਖਾਨਪੁਰ, ਡਿੰਪੀ ਰੂਬੀ ਖਾਨਪੁਰ, ਜਤਿੰਦਰ ਹਨੀ ਉਹਨਾਂ ਦਾ। ਓ ਬੱਲੇ ਬੱਲੇ ਬੱਲੇ, ਇਹ ਕਹਿੰਦੇ ਧਨੌਲੇ ਵਾਲਾ ਭਿੰਦਾ ਮੇਰੇ ਵੀਰੋ ਪੰਜ ਸੌ ਹੈ ਸੰਜੂ ਤੇ ਨਾਲ ਕਹਿੰਦੇ ਦੀਸ਼ੇ ਡੈਨਮਾਰਕ ਵੱਲੋਂ। ਉਹ ਜਿਹੜਾ ਮੈਚ ਦਾ ਦਿਲੋਂ ਸਵਾਲ ਹੈ ਤੇ ਲਲਕਾਰਾ ਵੱਡਾ ਸਾਰਾ। ਇਹ ਹੈ ਕਹਿੰਦੇ ਮੇਰੇ ਵੀਰੋ ਲੁਧਿਆਣੇ ਦੇ ਵਿੱਚ ਮੇਲਾ ਚੱਲ ਰਿਹਾ ਹੈ, ਦੁਨੀਆ ਕਹਿੰਦੇ ਜੁੜੀ ਹੋਈ ਹੈ, ਠੰਡ ਦਾ ਮੌਸਮ ਹੈ ਤੇ ਕਬੱਡੀ ਦੇ ਸਟਾਰ ਦੇਖੋ ਆਪਾਂ ਨੂੰ ਜਾਕਟਾਂ ਦੇ ਵਿੱਚ ਵੀ ਇਹ ਠੰਡ ਲੱਗ ਰਹੀ ਹੈ, ਪਰ ਇਹ ਖਿਡਾਰੀ ਨੰਗੇ ਪਿੰਡੇ ਇਸ ਲਈ ਕਬੱਡੀਆਂ ਪਾ ਰਹੇ ਹੈ। ਇਹ ਹੈ ਨੌਜਵਾਨ ਮੱਖਣ ਸਤਾਉਜ ਵਾਲਾ ਮੇਰੇ ਵੀਰੋ। ਉਧਰ ਗੁਰੂ ਕਾ ਲੰਗਰ ਵੀ ਚੱਲ ਰਿਹਾ ਹੈ ਖੱਬੇ ਪਾਸੇ, ਇਧਰ ਸਟੇਜ ਦੇ ਖੱਬੇ ਪਾਸੇ ਜਗ੍ਹਾ ਮਲਕ ਵੱਡੇ ਮਾਣ ਪੁੱਜਦੇ ਕਰਦਾ ਕੈਨੇਡਾ ਵਾਲਾ ਸਾਡਾ ਵੀਰ। ਨਟ ਝੋੜ ਦੀ ਕਬੱਡੀ ਪੈ ਰਹੀ ਹੈ। ਆਓ ਵੇਖੋ ਸਾਹਮਣੇ ਇਸ ਵੇਲੇ ਕਾਜੂ ਤੇ ਨਟ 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 ਝੋਟ, ਕਿਹੋ ਜਿਹੇ ਨਾਂ ਰੱਖਦੇ ਆ ਪੰਜਾਬੀ ਮੇਰੇ ਵੀਰੋ।
ਪਹਿਲਾ ਪ੍ਰਾਈਜ਼ ਜਿਹੜਾ ਹੈ ਇੱਕ ਲੱਖ ਦਾ ਤੇ ਲੰਗਰ ਦੀ ਸੇਵਾ ਸੰਤ ਬਾਬਾ ਰਾਮਪਾਲ ਸਿੰਘ ਜੀ ਝਾਂਜਾ ਵਾਲੇ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਦੂਜਾ ਇਨਾਮ ਇਕਹੱਤਰ ਹਜ਼ਾਰ ਗੁਰਦੁਆਰਾ ਅਮਨ ਪਾਰਕ ਦੀ ਜੋ ਪ੍ਰਬੰਧਕੀ ਕਮੇਟੀ ਦੇ ਮੈਂਬਰਾਂ ਦੁਆਰਾ ਦਿੱਤਾ ਜਾ ਰਿਹਾ ਹੈ। ਇਹਨਾਂ ਦਾ ਵੀ ਬਹੁਤ ਬਹੁਤ ਯਾਦ ਹੋ ਗਿਆ ਜੀ, ਆਪਾਂ ਬੋਲੀ ਜਾਣਾ, ਇਹ ਪਰਚੀ ਆਪਣੇ ਕੋਲੇ ਰੱਖ ਲਓ। ਇਧਰ ਮੱਖਣ ਸਤਾਜ ਦੀ ਧਰਤੀ ਦਾ ਇੱਕ ਸੈਦੋਕੇ ਦਾ ਮੱਖਣ, ਇੱਕ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਵਾਲੇ ਉਸਤਾਦ ਜੀ ਮੱਖਣ ਅਲੀ ਦਾ ਨਾਂ ਆਉਂਦਾ, ਇੱਕ ਮੱਖਣ ਚਿੜਕ ਦਾ ਤੇ ਸਾਹਮਣੇ ਇਹ ਆ ਨੌਜਵਾਨ ਕਹਿੰਦੇ ਸਲੀਮ ਕੌਂਕਿਆਂ ਵਾਲਾ। ਬਾਵੇ ਨੌਜਵਾਨ ਹੈ, ਨਹੀਂ ਉਹ ਰੀਸਾਂ ਤੇਰੀਆਂ। ਮੈਚ ਸਿਰੇ ਦਾ ਦੋਨੋਂ ਟੀਮਾਂ ਦੇ ਦਰਮਿਆਨ ਚੱਲਦਾ ਹੋਇਆ ਕਹਿੰਦੇ ਲੁਧਿਆਣੇ ਦੇ ਵਿੱਚ। ਇਧਰ ਦੇਸੀ ਘਿਓ ਦਾ ਲੰਗਰ ਵੀ ਚੱਲ ਰਿਹਾ ਬਾਬੇ ਨਾਨਕ ਦੇ ਵੀਹ ਰੁਪਈਆਂ ਦਾ ਸੱਚਾ ਸੌਦਾ ਕਰਕੇ ਕਹਿੰਦੇ ਲੰਗਰ ਚਲਾਇਆ। ਤੇ ਅੱਜ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀਆਂ ਦਾ ਕੋਈ ਵੀ ਪ੍ਰੋਗਰਾਮ ਹੁੰਦਾ ਹੈ ਮੇਰੇ ਵੀਰੋ ਤੇ ਲੰਗਰ ਚੱਲਦਾ, ਉਹ ਬਾਬੇ ਨਾਨਕ ਨੇ ਵੀਹ ਰੁਪਈਆਂ ਦਾ ਸੱਚਾ ਸੌਦਾ ਕਰਕੇ ਲੰਗਰ ਚਲਾਇਆ ਸੀਗਾ। ਸੰਗਤ ਤੇ ਪੰਗਤ ਦੀ ਮਰਿਆਦਾ ਜਿਹੜੀ ਸਿੱਖ ਕੌਮ ਦੇ ਵਿੱਚ ਮੇਰੇ ਵੀਰੋ ਪੰਜਾਬੀਆਂ ਦੇ ਵਿੱਚ ਪ੍ਰਚਲਿਤ ਹੈ। ਲਓ ਗੁਰੂ ਕੇ ਲੰਗਰ ਵੀ ਚੱਲ ਰਿਹਾ ਹੈ ਤੇ ਇਧਰ ਨੌਜਵਾਨ ਕਬੱਡੀਆਂ ਵੀ ਪਾ ਰਿਹਾ ਤੇ ਜੱਫੇ ਵੀ ਲਾ ਰਹੇ ਆ। ਐਨ ਪੰਜਾਬ ਦੇ ਕਹਿੰਦੇ ਟੌਪ ਦੇ ਸ਼ੌਕੀਨ ਗੱਭਰੂ ਸਲੀਮ, ਉਹ ਬਾਵੇ ਕੌਂਕਿਆਂ ਮਾਰਿਆ, ਸਵਾਦ ਹੀ ਕਰ ਦਿੱਤਾ। ਉਹ ਸਲੀਮ ਕੌਂਕੇ ਸਲੀਮ ਕੌਂਕੇ ਹੋ ਗਈ ਅੱਜ ਕਹਿੰਦੇ ਲੁਧਿਆਣੇ ਦੇ ਮੇਲੇ ਤੇ। ਨੱਟ ਝੋੜ ਨੇ ਕਬੱਡੀ ਪਾਈ ਆ, ਹੁਣ ਲਾਓ ਅੰਦਾਜ਼ਾ। ਇੱਕ ਕੰਨੀ ਤੇ ਕਹਿੰਦੇ ਕਬੂਤਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਜਾਫੀ, ਇੱਕ ਸ਼ੌਕ ਕਬੂਤਰ ਬਾਜੀ ਦਾ, ਪਰ ਕਾਜੂ ਰਣੀ ਕੇ ਨਾ ਉਹ ਬਾਵੇ ਕਾਜੂ ਸਵਾਦ ਕਰ ਦਿੱਤਾ। ਉਹ ਜਿਹੜਾ ਸਵਾਦ ਆ ਗਿਆ ਇੱਕ ਲਲਕਾਰਾ ਮਾਰ ਦਿਓ। ਇਹ ਹੈ ਕਹਿੰਦੇ ਸਿਰੇ ਦਾ ਮੈਚ ਮੇਰੇ ਵੀਰੋ, ਇਹਨੂੰ ਕਹਿੰਦੇ ਕਬੱਡੀ ਮੇਰੇ ਵੀਰੋ। ਪ੍ਰਿੰਸ ਪਾਂਡੇ ਸੋਚਦਾ ਸੀਗਾ ਵੀ ਇਕੱਠ ਹੋ ਜਾਵੇਗਾ, ਮੇਲਾ ਪਹਿਲਾ ਹੈ, ਪਰ ਇਕੱਠ ਵੀ ਸਿਰੇ ਦਾ, ਟੀਮਾਂ ਪੁੱਜ ਜਾਣਗੀਆਂ ਤੇ ਟੀਮਾਂ ਵੀ ਸਿਰੇ ਦੀਆਂ, ਇਨਾਮ ਵੀ ਵੱਡੇ ਆ ਤੇ ਕਹਿੰਦੇ ਗੱਲ ਵੱਖਰੀ ਬਣੀ ਪਈ ਹੈ। ਮੈਚ ਫਸਿਆ ਪਿਆ ਹੈ, ਵੇਖਦਾ ਵੀ ਛੰਨਾ ਦੁੱਧ ਦਾ ਹਥੇਲੀ ਧਰ ਲਿਆ, ਪੈਰ ਇੱਧਰ ਹੋ ਗਿਆ ਤੇ ਮੇਰੇ ਵੀਰੋ ਗੱਲ ਵੱਖਰੀ ਬਣ ਜਾਣੀ ਆ। ਆਓ ਮਨਿੰਦਰ ਸਿੰਘ ਤੇ ਮੱਖਣ ਸਤੌਜ ਵਾਲਾ ਮੈਚ ਸਮਾਪਤ ਹੈ। ਜੇ ਤਾਂ ਹੁਣ ਮੈਚ ਵਧੀਆ ਲੱਗਿਆ ਤੇ ਇੱਕ ਤਾੜੀ ਮਾਰ ਦਿਓ ਦਰਸ਼ਕ ਵੀਰੋ। ਮੈਚ ਦੇ ਜੋ ਸਕੋਰ ਹੈ, ਕੌਂਕੇ ਕਲਾਂ ਦੇ ਪੁਆਇੰਟ ਨੇ ਸਾਢੇ ਗਿਆਰਾਂ ਤੇ ਧਨੌਲੇ ਦੇ ਪੁਆਇੰਟ ਨੇ ਤੇਰਾਂ। ਧਨੌਲੇ ਦੀ ਟੀਮ ਜੇਤੂ ਰਹੀ ਹੈ। ਮਲਕ ਤੇ ਬੱਦੋਵਾਲ ਦੀਆਂ ਟੀਮਾਂ ਅਗਲੇ ਮੈਚ ਦੇ ਲਈ ਤਿਆਰ ਰਹਿਣ, ਮਲਕ ਤੇ ਬੱਦੋਵਾਲ। ਅਗਲੀਆਂ ਟਾਈਆਂ ਮਨ ਜੀ ਪਾ ਦਿਓ।
ਟਾਈਆਂ ਪਾਉਣ ਲੱਗੇ ਆ, ਹਰੇਕ ਟੀਮ ਨੂੰ ਬੇਨਤੀ ਹੈ ਕਿ ਇੱਕ ਪਲੇਅਰ ਪਹੁੰਚੇ। ਤੀਜੇ ਰਾਉਂਡ ਦੀਆਂ ਟਾਈਆਂ ਪੈਣ ਲੱਗੀਆਂ ਨੇ ਵੀਰ।
ਤਰਸੇਮ ਜੱਸੜ ਮਸ਼ਹੂਰ ਲੋਕ ਗਾਇਕ, ਉਹ ਵੀ ਸਾਡੇ ਦਰਮਿਆਨ ਜਗਦੀਪ ਰੰਧਾਵੇ ਹੁਣੀ ਪੁੱਜਣ ਜਾ ਰਹੇ ਹੈ।
ਆ ਕੀ ਬਈ?